ਕਰ ਚੱਲੀ ਆ। ਹਜੇ ਤੱਕ ਸਰਕਾਰ ਨੇ ਕੋਈ ਚੰਗਾ ਕੰਮ ਤੇ ਅਸੀਂ ਕਰਦੇ ਨੂੰ ਵੇਖਿਆ ਨਹੀਂ ਕਿਸੇ ਨੂੰ। ਤੇ ਜਿਹੜਾ ਜਦੋਂ ਲੈਣ ਵਾਲਾ ਕਿਸਾਨ ਆਂਹਦਾ ਵੀ ਮੈਨੂੰ ਇਹ ਚੀਜ਼ ਚਾਹੀਦੀ ਨਹੀਂ। ਬਿਲਕੁਲ। ਆਪਾਂ ਕੋਈ ਆਂਹਦਾ ਮੈਂ ਪੁਲ ਬਣਾ ਦੇਣਾ, ਕੋਈ ਆਂਹਦਾ ਨਹਿਰ ਉੱਚੀ ਹੋ ਗਈ, ਕੋਈ ਆਂਹਦਾ ਨਿਕਾਸ ਹੋ ਗਿਆ।
ਜੇ ਪੈਸੇ ਲਏ ਤਾਂ ਹੀ ਇੰਤਕਾਲ ਚੜ੍ਹਿਆ।
ਬਿਲਕੁਲ, ਬਿਲਕੁਲ, ਇੰਤਕਾਲ।
ਜਿਸ ਤਰ੍ਹਾਂ ਬੰਨ੍ਹ ਸਾਡੇ ਨਾਲ ਇੰਤਕਾਲ ਚੜ੍ਹਿਆ, ਇਸ ਤਰ੍ਹਾਂ ਨਹਿਰ ਚੜ੍ਹੀ ਆ। ਲੱਕੜ ਬੰਨ੍ਹ ਕੱਲ੍ਹ ਬੰਦਾ ਮੇਰੇ ਵੇਂਹਦਿਆਂ ਕਿੰਨੇ ਪੈਸੇ ਲੈ ਜੱਟ ਨੂੰ ਦਿੱਤੇ ਆ? ਕਿਸੇ ਜੱਟ ਨੂੰ ਪੈਸੇ ਨਹੀਂ ਮਿਲੇ ਬੰਨ੍ਹ ਦੇ।
ਬੰਨ੍ਹ ਦਾ ਵੀ ਨਹੀਂ ਮਿਲੇ।
ਮੱਛੀ ਸਰਕਾਰ ਵਿੱਚ।
ਇਹਦੇ ਤੇ ਸਾਡੇ ਜ਼ੋਰ ਚਾੜੀ ਆਉਂਦੇ।
ਪਿੰਡ ਸਭਰਾ, ਕਿਸਾਨ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ ਕੋਟਬੁੱਢਾ ਜੀ।
ਕੀ ਕਹਿਣਾ ਚਾਹੋਗੇ ਆੜੀ ਨਹਿਰ ਦਾ ਜਿਹੜਾ?
ਅੱਜ ਹੀ ਸਾਰਾ ਮਹਿਕਮਾ ਆਇਆ ਜੀ, ਐਕਸੀਅਨ, ਐਸਡੀਓ, ਸਾਰੇ ਆਪਣਾ ਮਹਿਕਮਾ ਆਇਆ ਵਾ। ਅੱਜ ਸਾਰੇ ਕਿਸਾਨ ਠਾਠ ਦੇ ਇਕੱਠੇ ਹੋਏ, ਬਹੁਤ ਜਨਤਾ ਇਕੱਠੀ ਹੋਈ ਸੀ। ਸਾਰਿਆਂ ਨੇ ਅੱਜ ਬਹਿ ਕੇ ਵਿਚਾਰ ਵਟਾਂਦਰਾ ਕਰਕੇ ਉਹਨਾਂ ਵਿਸ਼ਵਾਸ ਦਿਵਾਇਆ ਵੀ ਜਿੰਨਾ ਚਿਰ ਅਸੀਂ ਨਿਕਾਸ ਅਗਲੇ ਬੰਨੇ ਰੋਹੀ 'ਚ ਚਾਹੇ ਦਰਿਆ 'ਚ ਨਹੀਂ ਦਿੰਦੇ, ਓਨਾ ਚਿਰ ਅਸੀਂ ਨਹਿਰ ਠਾੜ ਨਹੀਂ ਬਣਾਵਾਂਗੇ। ਸਾਰੇ ਸਹਿਮਤੀ ਹੋਈ ਆ। ਪੈਲੀ ਦੀ ਗੱਲ ਕੀਤੀ, ਪੈਲੀ ਅਸੀਂ ਪਹਿਲਾਂ ਵੀ ਕਿਹਾ ਛੱਡੀ ਆ, ਪੈਲੀ ਦਾ ਸਾਨੂੰ ਕੋਈ ਗੱਲ ਨਹੀਂ ਹੈਗੀ, ਸਾਨੂੰ ਪਾਣੀ ਦਾ ਨਿਕਾਸ ਦਿੱਤਾ ਜਾਵੇ। ਉਹਨਾਂ ਨੇ ਇਹੋ ਵਿਸ਼ਵਾਸ ਦਿਵਾਇਆ ਸਾਰਿਆਂ ਨੇ ਵੀ ਅਸੀਂ ਪਹਿਲਾਂ ਨਿਕਾਸ ਦੇਵਾਂਗੇ, ਫੇਰ ਨਹਿਰ ਚਾਲੂ ਕਰਾਂਗੇ ਜੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ।
ਕੀ ਮਸਲਾ ਨਹਿਰ ਦਾ ਜਿਹੜਾ?
ਅੱਜ ਨਾ ਇੱਥੇ ਨਹਿਰ ਮਹਿਕਮਾ ਆਇਆ ਵਾ। ਇੱਕ ਕੋਈ ਪ੍ਰੋਜੈਕਟ ਬਣਿਆ ਸੀ ਅੱਜ ਤੋਂ 60 ਸਾਲ ਪਹਿਲਾਂ, ਜਿਹੜਾ ਡੂਮਣੀ ਵਾਲਾ ਮਾਈਨਰ ਦੇ ਨਾਂ ਸੀ ਜਾਂ ਡੂਮਣੀ ਵਾਲਾ ਸਿਸਟਮ ਦੇ ਨਾਂ ਸੀ। ਸਾਡੀਆਂ ਯਾਦਾਂ ਅਨੁਸਾਰ ਉਹ ਮਤਲਬ ਦੂਰ ਤੱਕ ਨਹਿਰ ਜਾਂਦੀ ਸੀ ਤੇ ਸੇਮ ਚੋਂ ਕੱਢੀ ਹੋਈ ਸੀ, ਜਿਹੜੀ ਹਰੀਕੇ ਸੇਮ ਆ। ਪਰ ਹੁਣ ਮਹਿਕਮਾ ਦੱਸ ਰਿਹਾ ਵੀ ਉਹ ਸਭਰਾਓ ਬ੍ਰਾਂਚ ਦੇ ਵਿੱਚੋਂ ਕੱਢ ਕੇ ਥੱਲੇ ਉਤਰੀ ਸੀ। ਉਹਦੇ ਤੇ ਸਾਰੇ ਲੋਕ ਇਕੱਠੇ ਹੋਏ ਆ, ਕਿਉਂਕਿ ਉਹ ਜੇ ਖਿਲਾਰਾ ਪੈਂਦਾ ਉਹਦਾ, ਤੇ ਜਿਹੜੀ ਉਹ ਨਹਿਰ ਵਾਲੀ ਜਗ੍ਹਾ ਸੀ, ਉਹਦੇ ਉੱਤੇ ਸਰਕਾਰ ਨੇ ਸੜਕਾਂ ਬਣਾਤੀਆਂ, ਲੋਕਾਂ ਨੇ ਆਪਣੇ ਨਕਸ਼ੇ ਉਧਰਲੀ ਬਣਾ ਲਏ, ਜ਼ਮੀਨ ਜਾਇਦਾਦ ਲੋਕਾਂ ਦੀ ਉਧਰ ਨਾਲ ਜੁੜ ਗਈ ਆ। ਤੇ ਅੱਜ ਮਤਲਬ ਜੇ ਉਹ ਸਾਰਾ ਕੁਝ ਫਿਰ ਉਥਲ ਪੁਥਲ ਹੁੰਦੀ ਆ ਤੇ ਬਹੁਤ ਵੱਡਾ ਜਿਹੜਾ ਨੁਕਸਾਨ ਹੋਊਗਾ। ਤੇ ਇੱਕ ਉਹ ਤਿੰਨ ਬ੍ਰਾਂਚਾਂ ਬਣਨੀਆਂ ਵਾ, ਉਹ ਇੱਕ ਘੜੋਮਾ, ਇੱਕ ਸਭਰਾਓ ਮਾਈਨਰ ਔਰ ਇੱਕ ਡੂਮਣੀ ਵਾਲਾ ਮਾਈਨਰ। ਉਹਨਾਂ ਤਿੰਨਾਂ ਦੇ ਵਿੱਚ ਬੰਨ੍ਹ ਹੀ ਬਣ ਜਾਣੇ ਆ। ਜਦੋਂ ਬਰਸਾਤ ਦਾ ਪਾਣੀ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਵਾ, ਉਸ ਕਰਕੇ ਉਹਨਾਂ ਦੇ ਨਾਲ ਵੀ ਪਹਿਲਾਂ ਪੂਰਾ ਪ੍ਰੋਜੈਕਟ ਸਮਝ 'ਚ ਆਵੇ। ਅਜੇ ਇਹ ਵੀ ਨਹੀਂ ਪਤਾ ਸਾਨੂੰ ਵੀ ਸਾਡੇ ਵੱਡਿਆਂ ਵਡੇਰਿਆਂ ਨੇ ਕੋਈ ਮਤਲਬ ਇਹ ਜ਼ਮੀਨ ਦੇ ਪੈਸੇ ਵੀ ਚੁੱਕੇ ਆ ਕਿ ਨਹੀਂ ਚੁੱਕੇ। ਜ਼ਮੀਨ ਤਕਰੀਬਨ 100 ਫੁੱਟ ਦੇ ਕਰੀਬ ਜਿਹੜੀ ਆ ਉਹ ਅਕਵਾਇਰ ਜਿਹੜੀ ਉਹ ਹੋਈ ਆ, ਪਰ ਪੈਸਾ ਕੋਈ ਨਹੀਂ ਮਿਲਿਆ। ਇਹ ਅਜੇ ਪਤਾ ਕਰਨਾ ਪੈਣਾ ਵਾ। ਸੋ ਇਹਦੇ ਤੇ ਅੱਜ ਮਹਿਕਮੇ ਨਾਲ ਗੱਲ ਕੀਤੀ, ਉਹਨਾਂ ਨੇ ਸਾਰਿਆਂ ਦੇ ਪੁਆਇੰਟ ਜਿਹੜੇ ਨੋਟ ਕੀਤੇ ਆ ਤੇ ਆਪਣੀ ਗੱਲ ਉਹ ਸਰਕਾਰ ਕੋਲੇ ਰੱਖਣਗੇ। ਪੰਚਾਇਤ ਵੱਲੋਂ ਮਤਾ ਪਾ ਕੇ ਦੇ ਦਿੱਤਾ ਗਿਆ।
ਕੀ ਵਿਸ਼ਵਾਸ ਦਵਾਇਆ ਗਿਆ ਮਹਿਕਮੇ ਵੱਲੋਂ?
ਮਹਿਕਮਾ ਤੇ ਇਹੀ ਕਹਿ ਰਿਹਾ ਵੀ ਤੁਹਾਡਾ ਨੁਕਸਾਨ ਕੋਈ ਨਹੀਂ ਹੋਊਗਾ, ਅਸੀਂ ਬਕਾਇਦਾ ਤੌਰ ਤੇ ਮੋਘੇ ਕੱਢ ਕੇ ਪਾਣੀ ਦੀ ਨਿਕਾਸੀ ਕਰਕੇ ਵੀ ਜਦੋਂ ਵਾਧੂ ਪਾਣੀ ਹੁੰਦਾ, ਫਾਲਤੂ ਪਾਣੀ, ਉਹ ਅੱਗੇ ਦਰਿਆ ਜਾ ਪਵੇ, ਫੇਰ ਇਹਨੂੰ ਪ੍ਰੋਜੈਕਟ ਨੂੰ ਸ਼ੁਰੂ ਕਰਾਂਗੇ। ਜੇ ਕੋਈ ਚੰਗੇ ਤਰੀਕੇ ਨਾਲ ਪ੍ਰੋਜੈਕਟ ਸ਼ੁਰੂ ਕਰਦੇ ਆ, ਪਾਣੀ ਦੀ ਨਿਕਾਸੀ ਹੋ ਜਾਂਦੀ ਆ, ਮੋਘੇ ਪ੍ਰੋਪਰ ਮਿਲ ਜਾਂਦੇ ਆ, ਲੋਕਾਂ ਦਾ ਨੁਕਸਾਨ ਨਹੀਂ ਹੁੰਦਾ, ਵੀ ਲੋੜ ਸਮੇਂ ਤੇ ਪਾਣੀ ਦੀ ਲੋੜ ਰਵੇ, ਉੱਦਾਂ ਪਾਣੀ ਜਿਹੜਾ ਨੁਕਸਾਨ ਨਾ ਕਰੇ, ਤੇ ਫਿਰ ਲੋਕ ਐਗਰੀ ਨੇ। ਲੋਕ ਮਤਲਬ ਇਹੋ ਜਿਹੇ ਨਹੀਂਗੇ। ਪਰ ਇਹ ਆ ਵੀ ਜੇ ਇਹਨੂੰ ਸ਼ੁਰੂ ਕਰਕੇ ਇੱਕ ਵਾਰ ਪਾਣੀ ਥੱਲੇ ਤਾਰ ਕੇ ਸਰਕਾਰ ਆਪਣਾ ਇਹ ਜਿਹੜੇ ਪ੍ਰੋਜੈਕਟ ਤੇ ਕਹਿੰਦੇ 96 ਕਰੋੜ ਰੁਪਈਆ ਆਇਆ ਵਾ, ਉਹਨੂੰ ਹੀ ਮਤਲਬ ਜਿਹੜਾ ਵਾ ਵਰਤ ਵਰਤਾ ਕੇ ਤੇ ਬਾਅਦ ਦੇ ਵਿੱਚ ਇਹਨੂੰ ਬੰਦ ਕਰ ਦੇਣ, ਤੇ ਫਿਰ ਲੋਕੀ ਮਹਿਸੂਸ ਜ਼ਰੂਰ ਕਰਨਗੇ, ਕਿਉਂਕਿ ਲੋਕਾਂ ਦੇ ਨਾਲ ਕਈ ਵਾਰ ਪਹਿਲਾਂ ਵੀ ਠੱਗੀਆਂ ਹੋ ਚੁੱਕੀਆਂ।
ਸਿੰਘ ਸਭਰਾ ਜੀ।
ਕੀ ਕਹਿਣਾ ਚਾਹੋਗੇ ਆੜਾ ਨਹਿਰ ਦਾ?
ਇਹ ਜੀ ਨਹਿਰ ਤੇ ਅੱਜ ਮਹਿਕਮਾ ਆਇਆ ਸੀ, ਸਾਰੇ ਪਿੰਡ ਦੇ ਬੰਦੇ ਵੀ ਇਕੱਠੇ ਹੋਏ ਸੀ ਜੀ, ਕਿਸਾਨ, ਤੇ ਬਹਿ ਕੇ ਕਾਫੀ ਚਰਚਾ ਹੋਈ ਆ। ਤੇ ਇੱਥੇ ਗੱਲ ਆਈ ਆ ਵੀ ਜਿੰਨਾ ਚਿਰ ਉਹਨਾਂ ਨੇ ਕਿਹਾ ਸਾਨੂੰ ਤੁਹਾਡਾ ਨਿਕਾਸ ਰੋਹੀ ਦੇ ਵਿੱਚ ਜਾਂ ਦਰਿਆ ਦੇ ਵਿੱਚ ਨਹੀਂ ਅਗਲੇ ਬੰਨੇ ਪਾਉਂਦੇ, ਓਨਾ ਚਿਰ ਅਸੀਂ ਨਹਿਰ ਦਾ ਕੰਮ ਬਿਲਕੁਲ ਡੱਕ ਦਿਆਂਗੇ, ਨਹੀਂ ਕਰਦੇ। ਸਾਨੂੰ ਇੱਕੋ ਹੀ ਇਹ ਆ ਵੀ ਜੇ ਕਲੇਸ਼ ਪੈਂਦਾ, ਜੇ ਅਗਲੇ ਬੰਨੇ ਨਿਕਾਸ ਨਹੀਂ ਹੁੰਦਾ, ਪਿੱਛੋਂ ਪਾਣੀ ਮੀਂਹ ਦਾ ਜਾਂ ਨਹਿਰ ਦਾ ਤੁਰਿਆ ਆਉਂਦਾ ਤੇ ਜਿਹਦੀ ਪੈਲੀ ਦੇ ਵਿੱਚ ਆ ਕੇ ਖੁੱਲ੍ਹਦੀ ਉਹ ਡੁੱਬਦਾ ਜੀ। ਜੇ ਉਹ ਬੰਦ ਕਰਦੇ, ਉੱਥੋਂ ਲਾ ਕੇ ਤੋੜੇ ਤੇ ਪਿਛਲਾ ਡੁੱਬਦਾ ਤੇ ਸਾਡੀ ਆਏ ਦਿਨ ਲੜਾਈ ਨਾ ਹੋਇਆ ਕਰੇ। ਅਸੀਂ ਨਹਿਰ ਦਾ ਪਾਣੀ ਡੱਕਣ ਦੇ ਬਿਲਕੁਲ ਹੱਕ 'ਚ ਨਹੀਂਗੇ, ਅਸੀਂ ਵੀ ਸਾਨੂੰ ਨਹਿਰ ਦਾ ਪਾਣੀ ਚਾਹੀਦਾ ਵਾ। ਇਹ ਪੈਲੀਆਂ ਉੱਚੀਆਂ ਨੀਵੀਆਂ ਜੀ, ਤੇ ਇਹਨਾਂ ਨੂੰ ਅੱਜ ਸਾਰਾ ਮੌਕਾ ਵਿਖਾਇਆ ਵਾ। ਇੱਥੋਂ ਇਹਨਾਂ ਆਖਿਆ ਨਿਕਾਸ ਕਰਾਵਾਂਗੇ, ਇੱਥੋਂ ਨਿਕਾਸ ਕਰਾਉਂਦੇ, ਤੋੜੇ ਆਪਣੇ ਪੋਰੇ ਪਾਉਂਦੇ, ਜੋ ਵੀ ਕਰਦੇ ਆ, ਇਹ ਪਾਣੀ ਦਾ ਕਦੀ ਨਿਕਾਸ ਕਰਾ ਦੇਣ ਤੇ ਅਸੀਂ ਨਹਿਰ ਨਹੀਂ ਡੱਕਾਂਗੇ ਜੀ।
ਕੀ ਨਾਂ ਕੀ ਸਰ ਆਪਣਾ ਸ਼ੁਭ?
ਮੇਰਾ ਨਾਮ ਸਿਮਰਨਜੀਤ ਹੈ।
ਇਹ ਕੀ ਪੋਸਟ ਆਪਣੀ ਜੀ?
ਮੈਂ ਕਾਰਜਕਾਰੀ ਇੰਜੀਨੀਅਰ।
ਕੀ ਕਹਿਣਾ ਚਾਹੋਗੇ ਆ ਜਿਹੜਾ ਪਿੰਡ ਸਭਰਾਂ ਦੇ ਵਿੱਚ ਨਹਿਰ ਨੂੰ ਲੈ ਕੇ ਵਿਵਾਦ ਜਿਹਾ ਚੱਲ ਰਿਹਾ?
ਅਸੀਂ ਅੱਜ ਮੌਕਾ ਦੇਖਿਆ, ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣੀਆਂ ਅੱਜ।
ਹਾਂਜੀ।
ਉਹਨਾਂ ਦਾ ਹੱਲ ਕਰਨ ਲਈ ਆਪਾਂ ਲੈਵਲ ਵਗੈਰਾ ਕਰਾ ਕੇ ਸਰਵੇ ਕਰਾ ਰਹੇ ਹਾਂ।
ਜੀ ਸਰ, ਕੋਈ ਨਿਕਾਸ ਦਾ ਕੰਮ ਕੀਤਾ ਕੋਈ ਹੋਇਆ, ਕਦੋਂ ਨਿਕਲੂਗਾ?
ਉਹ ਅੱਜ ਇਹਨਾਂ ਨੇ ਜਿਹੜੇ ਜਿਹੜੇ ਪੁਆਇੰਟ ਸਾਨੂੰ ਦੱਸਿਆ, ਉਹਨਾਂ ਨੂੰ ਅਸੀਂ ਸਰਵੇ ਕਰਾ ਕੇ ਉਹਨਾਂ ਨੂੰ ਕਹਿ ਦਿੱਤਾ ਸਟਾਫ ਨੂੰ, ਉਹ ਕਰਵਾ ਕੇ ਅਸੀਂ ਕਰਵਾਵਾਂਗੇ, ਇਹਨੂੰ ਮਸਲਾ ਹੱਲ ਕਰਵਾਵਾਂਗੇ ਇਹਦਾ।
ਜਿਹੜੇ ਕਿਸਾਨਾਂ ਦੇ ਵਿੱਚ ਘਰ ਆ ਰਹੇ, ਉਹਨਾਂ ਨੂੰ ਕੋਈ ਨੋਟਿਸ ਜਾਂ ਕੋਈ ਸੂਚਿਤ ਕੀਤਾ ਉਹਨਾਂ ਨੂੰ?
ਕੋਈ ਘਰ ਜਗ੍ਹਾ ਕਾਫੀ ਆ, ਜੇ ਕੋਈ ਘਰ ਤੇ ਤਕਰੀਬਨ ਨਹੀਂ ਹੈ ਕੋਈ, ਜੇ ਕੋਈ ਹੋਏਗਾ ਕਿਸੇ ਦੀ ਮਾੜੀ ਮੋਟੀ ਕੰਧ ਹੋਏਗੀ, ਬਾਕੀ ਕਾਫੀ ਜਗ੍ਹਾ ਸਾਈਡ ਤੋਂ ਵੀ ਜੇ ਕੋਈ ਨਹਿਰ ਨੂੰ ਥੋੜ੍ਹਾ ਇਹਦੇ ਕਰਕੇ ਅਲਾਈਨਮੈਂਟ ਸ਼ਿਫਟ ਕਰਕੇ ਕਰਨਾ ਪਊਗਾ ਤੇ ਸਾਡੀ ਕੋਈ ਮਨਸ਼ਾ ਨਹੀਂ ਹੈ ਕਿਸੇ ਦੇ ਘਰ ਢਾਏ ਜਾਣ।
ਸਰ, ਜਿਹੜੀਆਂ ਕਿਸਾਨਾਂ ਦੇ ਜ਼ਮੀਨ ਵਗਦੀ ਥੱਲੇ ਨਹਿਰੀ, ਉਹਨਾਂ ਨੂੰ ਕੀ ਅਪੀਲ ਕਰੋਗੇ?
ਵੀ ਉਹ ਬਸ ਉਹਨਾਂ ਨੇ ਆਪ ਹੀ, ਕਿਸਾਨਾਂ ਨੇ ਆਪ ਸਹਿਮਤੀ ਦਿੱਤੀ ਹੈ ਕਿ ਅੱਜ ਉਹ ਆਪ ਹੀ ਵੱਟਾਂ ਪਾ ਕੇ ਤੇ ਉਹ ਜਗ੍ਹਾ ਛੱਡ ਦੇਣਗੇ।
ਹਾਂਜੀ।
ਲੈਵਲ ਦਾ ਜਿੱਥੋਂ ਆਪਾਂ ਰੱਟਾ ਪਾਉਂਦਾ ਕਵੀਆਂ ਦੇ ਗੁਰਦੁਆਰੇ ਲਾਗੋਂ, ਜੇ ਫਰਜ਼ ਕੀਤਾ 5 ਫੁੱਟ ਨਹਿਰ ਆਪਾਂ ਪਰੜੀ ਤੋਂ ਚੁੱਕਤੀ ਆ। ਹਾਂਜੀ। 5 ਫੁੱਟ ਨਹਿਰ ਚੁੱਕਤੀ, ਸਾਰੀ ਪਰੜੀ ਚੂਹੇ ਨੇ ਪੋਲੀ ਕਰ ਦੇਣੀ ਤੇ ਨਹਿਰ ਉੱਥੇ ਰੁੜ੍ਹੀ ਜਾਣੀ। ਜਦੋਂ ਨਹਿਰ ਉੱਥੇ ਰੁੜ੍ਹੀ ਗਈ ਤੇ ਮੈਂ ਤੇ ਬਾਬੇ ਪ੍ਰਧਾਨ ਹੋਣਾਂ ਲੜੀ ਜਾਣਾ, ਅਸੀਂ ਸਾਡੇ ਕਿਸਾਨਾਂ ਲੜੀ ਜਾਣਾ। ਕੋਈ ਨਹਿਰ ਵਿਭਾਗ ਨਹੀਂ ਉੱਥੇ ਆਉਣਾ। ਨਹਿਰ ਵਿਭਾਗ ਦਾ ਸਿਰਫ ਮੈਂ ਹੁਣ ਇੱਕੋ ਗੱਲ ਕਰਕੇ ਤਾਂ ਮੈਂ ਨਿਬੇੜ ਦੇਣ ਲੱਗਾ, ਜਿੰਨੇ ਹੋਰ ਕੇ ਵੀਰ ਨੇ ਆਪਦੀ ਕਰੀ ਜਾਵੇ। ਨਹਿਰ ਵਿਭਾਗ ਦਾ ਇੱਕੋ ਨਾ ਖੁੱਤੀ ਕੁ ਜਿੱਡੀ ਨਹਿਰ ਬਣਾਉਣੀ ਆ, ਪੈਸੇ ਚੱਬ ਜਾਣੇ ਮਹਿਕਮੇ ਨੇ ਰਲ ਕੇ ਸਰਕਾਰ ਨਾਲ, ਤੇ ਸਾਡੇ ਗਲ ਪੱਕੀ ਆਪਾਂ ਫੈਰੋ ਫੈਰੀ, ਗੋਲੋ ਗੋਲੀ ਤੇ ਛੱਬੀਓ ਛੱਬੀ ਇਹ ਲੜਾਈ ਦਾ ਪ੍ਰਬੰਧ ਜਿਹੜਾ ਐ ਟਾਈਮ ਜਿਹੜੀ ਸਰਕਾਰ ਮੁਕੰਮਲ ਕਰ ਚੱਲੀ ਆ। ਹਜੇ ਤੱਕ ਸਰਕਾਰ ਨੇ ਕੋਈ ਚੰਗਾ ਕੰਮ ਤੇ ਕਰਦੇ ਨੂੰ ਵੇਖਿਆ ਨਹੀਂ ਕਿਸੇ ਨੂੰ। ਤੇ ਜਿਹੜਾ ਜਦੋਂ ਲੈਣ ਵਾਲਾ ਕਿਸਾਨ ਆਂਦਾ ਵੀ ਮੈਨੂੰ ਇਹ ਚੀਜ਼ ਚਾਹੀਦੀ ਨਹੀਂ।
ਬਿਲਕੁਲ।
ਆਪਾਂ ਕੋਈ ਆਂਹਦਾ ਮੈਂ ਪੁਲ ਬਣਾ ਦੇਣਾ, ਕੋਈ ਆਂਹਦਾ ਨਹਿਰ ਉੱਚੀ ਹੋ ਗਈ, ਕੋਈ ਆਂਹਦਾ ਨਿਕਾਸ ਹੋ ਗਿਆ। ਇਹਨਾਂ ਚੀਜ਼ਾਂ ਦੀ ਕੀ ਲੋੜ ਆ? ਜਦੋਂ ਲੈਣ ਵਾਲਾ ਆਂਹਦਾ ਚੀਜ਼ ਨਹੀਂ ਮੈਂ ਲੈਣੀ ਏ।
ਸਾਨੂੰ ਲੋੜ ਨਹੀਂ।
ਲੋੜ ਹੀ ਨਹੀਂ। ਕੋਈ ਬੰਦਾ ਜੇ ਤੁਹਾਡੇ ਵਿੱਚ ਕੋਈ ਹੱਥ ਖੜਾ ਕਰੇ ਵੀ ਜਿਹੜਾ ਨਹਿਰ ਬੰਨ੍ਹੀ ਤਾਂ ਫਿਰ ਬੰਨ ਦਿਓ, ਛੱਡੋ ਖਹਿੜਾ। ਜੇ ਆਪਾਂ ਨੂੰ ਨਹਿਰ ਚਾਹੀਦੀ, ਹੱਥ ਖੜਾ ਕਰੋ ਵੀ ਬੰਨ ਦਿਓ, ਇਹ ਬਣ ਕੇ ਕੁਛ ਨਹੀਂ ਹੁੰਦਾ। ਪਰ ਜਿਹੜੀ ਉੱਥੋਂ ਨਹਿਰ 2-2.5 ਕਿਲੋਮੀਟਰ ਆ ਨਾ, ਆਹ ਜਿਹੜੀ ਥੱਲੇ ਆ ਕਾਰਜੁਨ ਦੇ ਮੱਥੇ ਉਹ ਟੈਂਕ ਲਾ ਕੇ, ਉਹ ਨਹਿਰ ਵੀ 6 ਮਹੀਨੇ ਵੀ ਨਹੀਂ ਕੱਢਣੀ, ਜਿੰਨੀ ਉੱਥੋਂ ਥੱਲੇ ਬੈੱਡ ਚੁੱਕ ਕੇ ਉੱਚਾ ਬਣਾ ਕੇ ਇਹਨਾਂ ਨੇ।
ਰੇਤਾ ਤੇ ਹੈਗੀ ਆ ਤੇ ਉਹ ਪਾਣੀ ਨੇ ਖੋਰ ਦੇਣੀ ਥੱਲੇ।
ਸਾਡੇ ਜਿਹੜੇ ਖਾਲ ਆ, ਜਦੋਂ 2 ਫੁੱਟ ਖਾਲ ਉੱਚੇ ਬਣਾ ਤੇ ਸਾਰੇ ਚੂਹੇ ਨੇ ਰੁੱਡਾਂ ਕੱਢਤੀਆਂ, ਉਹ ਖਾਲ ਢੱਠ ਗਏ ਸਾਰੇ। ਕਿਹੜੇ ਕਿਸਾਨ ਨੇ ਖਾਲ ਢਾਇਆ?
ਮੂੰਹ ਟੁੱਟ ਜਾਂਦੇ।
ਕਿਸਾਨ ਦੇ ਪਾਲ ਖਾਲੇ ਹੋਏ ਨੇ ਖਾਲ ਢਾਉਣਾ ਯਾਰ। ਕੋਈ ਮੈਨੂੰ ਦੱਸੇ।
20 ਸਾਲ ਪਾਣੀ ਦੀ ਗੱਲ ਹੀ ਕਿਸੇ ਕੀਤੀ ਨਹੀਂ, ਖਾਲ
ਵੇਖੋ ਜਿੱਥੇ ਲੋੜ ਹੁੰਦੀ ਆ।
ਫੁੱਟ ਵਾਲੀ 10 ਫੁੱਟ ਫੇਰ ਸਾਡੀ ਫੇਰ
ਬਹੁਤ ਸੋਹਣੇ ਸਵਾਲ ਆ।
ਇੱਕ ਵੀ ਰੁਪਈਆ ਬੰਨ੍ਹ ਦਾ ਕਿਸੇ ਨੇ ਦਿੱਤਾ ਹੋਵੇ, ਅਸੀਂ ਖੁਦ ਆਪ ਨਾਲ
ਬਣਾਇਆ ਵੀ ਬੰਨੋ ਯਾਰ ਇਹਨੂੰ, ਅਸੀਂ ਪਾਈ
ਕਿਸਾਨਾਂ ਨੇ ਸਰਕਾਰ ਨੇ ਇਹਦਾ ਫਾਇਦਾ ਲਿਆ, ਇਸ ਮਿੱਟੀ ਹੋ ਸਕਦਾ ਪੈਸੇ ਮਹਿਕਮੇ ਚੁੱਕੇ ਹੋਣ। ਜਿਹੜੇ ਚਾਹੇ ਸੇਵਾਦਾਰਾਂ ਨੇ, ਚਾਹੇ
ਮਹਾਂਪੁਰਸ਼ਾਂ ਨੇ ਯਾਰ।
ਇੱਕ ਮਿੰਟ।
ਮੈਂ ਕਿਹਾ ਤੁਹਾਡੀ ਨਿਕਾਸੀ ਦਾ ਹੀ ਪ੍ਰਬੰਧ ਕਰਨ ਡਏ ਆ, ਠੀਕ ਹੈ, ਤੇ ਨਿਕਾਸੀ ਦਾ ਇੱਥੋਂ ਕਰਕੇ ਇੱਧਰੋਂ ਸ਼ੁਰੂ ਕਰਾਵਾਂਗੇ, ਕੋਈ ਗੱਲ ਨਹੀਂ, ਪਰ ਆਪਣਾ ਜਿਹੜੀ ਨਹਿਰ ਦੀ ਜਗ੍ਹਾ ਹੈ ਨਾ, ਹਾਂਜੀ, ਉਹ ਬਿਲਕੁਲ ਉੱਤੇ ਕਾਸ਼ਤ ਨਾ ਕਰੋ ਕੋਈ।
ਬਿਲਕੁਲ, ਖਲੋ ਜਾਓ, ਨਹਿਰ ਦੀ ਜਗ੍ਹਾ ਵੀ ਛੱਡੋ। ਤੇ ਇੱਕ ਸਰਦਾਰ ਜੀ, ਅਸੀਂ ਬੇਨਤੀ ਕਰਦੇ ਹਾਂ, ਬੰਨ੍ਹ ਦੇ ਪੈਸੇ ਦਿੱਤੇ ਜਾਣ ਸਾਨੂੰ। ਸਾਡੇ ਮਾਲਕੀਦਾਰ ਤੇ ਬਣਿਆ, ਇੱਕ ਤੁੱਕੀ ਨਹੀਂ ਮਿਲੀ।
Very good.
ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ।
ਬਹੁਤ ਸੋਹਣਾ ਮੁੱਦਾ ਹੈ।
ਕਿਸਾਨਾਂ ਨੂੰ ਬੰਨ੍ਹ ਦੇ ਪੈਸੇ ਦਿੱਤੇ ਜਾਣ।
ਉਹ ਫਾਇਦਾ ਸਰਕਾਰ ਚੁੱਕੀ ਜਾਂਦੀ ਆ, ਰੁੱਖ ਲਾ ਕੇ।
ਇਹ ਵੀ ਫੋਲਾ ਫਲਾਈ ਕਰੋ ਵੀ ਜਿਹੜੀ ਨਹਿਰ ਵਾ, ਇਹ ਸਾਡੀਆਂ ਮਾਲਕੀ ਜ਼ਮੀਨਾਂ 'ਚ ਅਲੀਕੀ ਆ ਤੇ ਅਲੀਕ ਕੇ ਪ੍ਰੋਜੈਕਟ ਤਿਆਰ ਕਰ ਲਿਆ। ਇਹਦੇ ਪੈਸੇ ਵੀ ਸਾਡੇ ਵੱਡਿਆਂ ਵਡੇਰਿਆਂ ਨੇ ਲਏ ਆ ਕਿ ਨਹੀਂ ਲਏ?
ਨਹੀਂ ਲਏ, ਇਹ ਵੀ ਨਹੀਂ ਲਏ, ਉਦੋਂ ਕਿਸੇ ਨਹੀਂ ਲਏ, ਕਿਸੇ ਨੇ ਨਹੀਂ ਦਿੱਤੇ। ਆਹੋ।
ਪ੍ਰਧਾਨ ਜੀ, ਜੇ ਪੈਸੇ ਲਏ ਤਾਂ ਹੀ ਇੰਤਕਾਲ ਚੜ੍ਹਿਆ।
ਬਿਲਕੁਲ, ਬਿਲਕੁਲ, ਇੰਤਕਾਲ।
ਜਿਸ ਤਰ੍ਹਾਂ ਬੰਨ੍ਹ ਸਾਡਾ ਇੰਤਕਾਲ ਚੜ੍ਹਿਆ, ਉਸ ਤਰ੍ਹਾਂ ਨਹਿਰ ਚੜ੍ਹੀ ਆ। ਸੱਜਣ ਬੰਨ੍ਹ ਕੱਲ੍ਹ ਬੰਦਾ ਮੇਰੇ
ਸਾਡੀ ਪੈਲੀ ਵਿੱਚ ਬੰਨ੍ਹ
ਕਿਸੇ ਜੱਟ ਨੂੰ ਪੈਸੇ ਨਹੀਂ ਮਿਲੇ ਬੰਨ੍ਹ ਦੇ।
ਬੰਨ੍ਹ ਦਾ ਵੀ ਨਹੀਂ ਮਿਲੇ।
ਮੱਛੀ ਸਰਕਾਰ ਵਿੱਚ।
ਇਹਦੇ ਤੇ ਸਾਡੇ ਜ਼ੋਰ ਚਾੜ੍ਹੀ ਜਾਂਦੇ ਆ, ਨਹਿਰ ਨਿਕਲਣੀ, ਨਹਿਰ ਨਿਕਲਣੀ ਆ, ਉਧਰ ਕੋਈ ਨਹੀਂ ਹੋਣ ਡਿਆ।
ਨਵਾਂ ਹੀ ਕੰਮ ਆ।
ਭਾਵੇਂ ਅਗਲੇ ਦੀ ਮਾਲਕੀ ਪਾਈ ਜਾਵੇ, ਮੱਛੀ ਸਾਡੀ ਆ।
ਮੱਛੀ ਸਾਡੀ, ਰੇਤ ਸਰਕਾਰ ਦੀ ਹੋ ਗਈ ਤੇ ਸਾਡੇ ਸਿਰ 'ਚ ਕੀ ਹੋ ਗਿਆ ਕਰਜ਼ਾ?
ਜੇ ਚੁੱਲ੍ਹਾ ਬਣਾਉਣਾ ਤਾਂ ਸਾਨੂੰ ਰੇਤਾ ਨਹੀਂ ਲੈਣ ਦਿੰਦੇ, ਚੁੱਲ੍ਹੇ ਵਾਸਤੇ ਨਹੀਂ ਲਿਆਉਣ ਦਿੰਦੇ ਦਰਿਆ ਚੋਂ। ਹਾਂ, ਤੇ ਨੁਕਸਾਨ ਸਾਡਾ।
ਤੁਸੀਂ ਸਤਿਕਾਰਯੋਗ ਜੋ, ਤੁਸੀਂ ਕਹਿ ਤਾ ਤੁਸੀਂ ਥਾਂ ਦੇ ਮਾਲਕ ਜੋ, ਪਰ ਅਸੀਂ ਵੀ ਮਾਲਕ ਹੈਗੇ ਆ ਨਾ ਬੰਨ੍ਹ ਦੇ। ਸਾਨੂੰ ਮਹਿਕਮਾ ਪੈਸੇ ਦੇਵੇ, ਇਹ ਸਾਡੀ ਉੱਥੇ ਦਰਖਾਸਤ ਕਰੋ।
ਰੱਖੋ ਨਾ, ਤੁਸੀਂ ਕਹਿਣ ਤੇ ਕਹਿ ਦਿਓ ਆਪਣਾ।
ਤੇ ਅਸੀਂ ਦਿੰਦੇ ਆ, ਅਸੀਂ ਤੇ ਮਤੇ ਪਾਏ ਦੇਣ ਲੱਗੇ ਤੁਹਾਨੂੰ।
ਹੁਣੇ ਦੇਣੇ ਸਾਨੂੰ। ਸਾਨੂੰ ਪੈਸੇ ਮਿਲ ਜਾਣ।
ਅਸੀਂ ਸਾਈਨ ਕਰ ਦਿੰਦੇ ਆ, ਅਸੀਂ ਇੰਨੇ ਲਿਖਣ ਜੋਗੇ ਹੁੰਦੇ ਤੇ ਹੁਣ ਤੇ ਤੁਹਾਡੇ ਤੋਂ ਥਾਂ ਨਾ ਬਣਾ ਲੈਂਦੇ।
ਅਸੀਂ 9 2014 ਤੋਂ
ਇੰਨੇ ਜੋਗੇ ਤੇ ਅਸੀਂ ਹੈ ਹੀ ਨਹੀਂ। ਲਿਖ ਲਿਖ ਕੇ ਕੋਲ ਲੈ ਲਾਂਗੇ।
ਕੈਪਟਨ ਨਾਲ ਤਿੰਨ ਮੀਟਿੰਗਾਂ ਲੱਗੀਆਂ, ਗੱਲ ਰੱਖੀ ਹੋਈ ਆ। ਚੰਨੀ ਦੇ ਨਾਲ ਮੀਟਿੰਗ ਲੱਗੀ, ਗੱਲ ਰੱਖੀ ਹੋਈ ਆ। ਆ ਜਿਹੜੇ ਹੁਣ ਵਾਲੇ ਮੁੱਖ ਮੰਤਰੀ, ਇਹਨਾਂ ਨਾਲ ਗੱਲ ਰੱਖੀ ਹੋਈ ਆ, ਬਕਾਇਦਾ ਤੌਰ ਤੇ ਮੰਗ ਪੱਤਰ ਦੇ ਕੇ ਵੀ ਸਾਡੇ ਬੰਨ੍ਹ ਦੇ ਪੈਸੇ ਵੀ ਸਾਡੇ ਦਰਿਆ ਨਜਾਇਜ਼ ਬੰਨ੍ਹ ਕੇ ਪਾਏ ਗਏ ਆ, ਇਹਨਾਂ ਦੀ ਪੇਮੈਂਟ ਦੀ ਤੇ ਇਹ ਜ਼ਮੀਨ ਸਾਰੀ ਸਰਕਾਰ ਐਕਵਾਇਰ ਕਰੇ, ਸਾਨੂੰ ਬਾਹਰ ਕਰ ਦਿਓ ਜਾਂ ਮੱਛੀ ਦਾ ਰੇਤਾ ਦਾ ਹੱਕ ਸਾਨੂੰ। ਅੱਜ ਕਿਹੜੀ ਗੱਲ ਦੀ ਲੜਾਈ ਆ? ਜੇ ਚੋਰ ਰੇਤਾ ਚੁੱਕਣ ਤੇ ਬੱਲੇ ਬੱਲੇ ਆ, ਜੇ ਕਿਸਾਨ ਚੁੱਕਦਾ ਤੇ ਆਂਦਾ ਵੀ ਆਓ ਪਰਚਾ ਕਰ ਦਿਓ।
ਆਪਦੀ ਜ਼ਮੀਨ ਚੋਂ ਰੇਤਾ ਪੁੱਟਦਾ ਤੇ ਉੱਤੇ ਪਰਚਾ ਦਰਜ ਹੁੰਦਾ।
ਲੜਾਈ
ਤੇ ਚੋਰ ਚੁੱਕਦਾ ਤੇ ਉਹ ਤੁਰਿਆ ਜਾਂਦਾ।
ਲੜਾਈ ਮਲਕ ਭਾਗੂਆਂ ਦੇ ਤੇ ਭਾਈ
ਉਹ ਇਹਨਾਂ ਦਾ ਸਗਾ ਪੁੱਤ ਆ ਨਾ, ਉਹ ਜਿਹੜਾ ਚੁੱਕਦਾ ਤੇ
ਭਾਈ ਲਾਲੋ ਬੈਠੇ ਨੇ ਤੁਹਾਡੇ ਕੰਨੇ ਲੈਂਦਾ ਆ।
ਮੇਰੀ ਗੱਲ ਸੁਣੋ, ਮੈਂ ਉਹ ਤੁਹਾਨੂੰ ਕਹਿਣਾ
ਨਹੀਂ ਤਾਂ ਜੇ ਇਹਨਾਂ ਨੇ ਹਿੰਮਤ ਕਰ ਲਈ, ਹਿੰਮਤ ਕਰ ਲਈ ਇਹਨਾਂ ਨੇ, ਤੇ ਯਾਰ ਤੁਸੀਂ ਤਾਂ ਕਹਿੰਦੇ ਜੇ ਅਸੀਂ ਇਸ ਗੱਲ ਤੇ ਮਾਫੀ ਮੰਗਦੇ ਆ ਵੀ ਕਿਉਂ ਮੁਲਾਜ਼ਮਾਂ ਦੇ ਗਲ ਪਏ। ਜਦੋਂ ਮੁਲਾਜ਼ਮ ਸਾਨੂੰ ਆਣ ਕੇ ਇੰਨਾ ਦਬਾਉਣਗੇ ਵੀ ਤੁਸੀਂ ਆਹ ਥਾਂ 'ਚ, ਅਜੇ ਅਸੀਂ ਪਤਾ ਕਰਨਾ ਵੀ ਥਾਂ ਇਹ ਸਾਡਾ ਵਾ ਕਿ ਮਹਿਕਮੇ ਨੇ ਧੱਕੇ ਨਾਲ ਸਾਡੇ ਨਾਲ।
ਸਰਦਾਰ ਜੀ, ਇੱਕ ਬੇਨਤੀ ਹੈ ਜੀ, ਇੱਕ ਬੇਨਤੀ ਹੈ ਜੀ।
ਬਹੁਤ ਵਧੀਆ ਸਵਾਲ ਬਾਬਾ ਜੀ।
ਮਾਫੀ ਮੰਗੀ ਆ। ਇੱਕ ਮਿੰਟ ਦੱਸੋ, ਇਹ ਤਾਂ ਸੁਪਰੀਮ ਕੋਰਟ ਦਾ ਵੀ ਲਾਭ, ਜਿਹਨੇ ਫਸਲ ਬੀਜੀ ਉਹਨੇ ਵੱਢਣੀ, ਕਣਕਾਂ ਵਾਹੁਣ ਦਾ ਕੋਈ ਹੈਗਾ ਕਿਸੇ ਦੇ ਵਿੱਚ ਕਣਕ ਖੜੀ ਜਾ ਕੇ ਟਰੈਕਟਰ ਵਾਹ ਦਿਓ। ਇੱਕ ਮਿੰਟ, ਉਹ ਪਿੱਛੋਂ ਤਾਂ ਤੁਹਾਨੂੰ ਉਹਦੇ ਗਾਰਡ ਦੇ ਬੰਨੇ ਨਹੀਂ ਵੱਜੀ।
ਪਿੰਡ 'ਚ ਵੀ ਨਾ।
ਨਹੀਂ, ਗਾਰਡ ਦਾ ਬੰਨੇ ਤੁਹਾਡੇ ਕੋਲ ਕੋਈ ਨੋਟਿਸ ਨਹੀਂ ਤੇ ਕਿਸੇ ਦਾ ਜਾ ਕੇ ਆ ਕੇ ਜੇਸੀਬੀ ਦਾ ਘੱਟ ਹੋਣ ਲੱਗ ਪੋਗੇ ਤੇ ਅਸੀਂ ਜਾ ਕੇ ਖੜੋਵਾਂਗੇ ਫਿਰ।
ਪਤਾ ਕੀ ਆ, ਉਦੋਂ ਕਣਕਾਂ ਬੀਜ ਕੇ ਅਸੀਂ ਪਾਣੀ ਲਾਉਣ ਦੇ, ਜਦੋਂ ਅਨਾਉਂਸਮੈਂਟ ਤੁਹਾਡੀ ਹੋਈ ਆ। ਦੂਜੀ ਗੱਲ, ਸਾਨੂੰ ਵਿਸ਼ਵਾਸ ਦਿੱਤਾ ਗਿਆ ਵੀ ਤੁਹਾਡੇ ਸਾਰੇ ਜਿਹੜੇ ਸ਼ੰਕੇ ਆ ਦੂਰ ਕਰਕੇ ਫੇਰ ਨਹਿਰ ਸ਼ੁਰੂ ਕਰਾਂਗੇ।
ਰੋਕ ਵੀ ਤੁਹਾਡੇ, ਸਾਰਾ ਕੁਝ ਤੁਹਾਡਾ,
ਤੇ ਜਦੋਂ ਸ਼ੰਕਾ ਹੀ ਕੋਈ ਦੂਰ ਨਹੀਂ ਕੀਤਾ ਤੇ ਪਹਿਲਾਂ ਹੀ ਆਣ ਕੇ ਟਰੈਕਟਰ ਜੋਤਦਾ ਤੇ ਫਿਰ ਹੋਰ ਕਿਸਾਨ ਉੱਥੇ ਦੱਸੋ ਕੀ ਕਰੂਗਾ?
ਪ੍ਰੋਜੈਕਟ ਰਿਪੋਰਟ ਤਾਂ ਦਿਓ ਸਾਨੂੰ, ਅਸੀਂ ਕਈ ਵਾਰ ਮੰਗ ਚੁੱਕੇ ਆ ਐਸਡੀਐਮ ਸਾਹਿਬ
ਜਿਹੜੀ ਗੱਲ
ਇਹ 70 ਸਾਲ ਪਹਿਲਾਂ ਦੀ ਗੱਲ ਆ ਜਦੋਂ ਨਹਿਰ ਲੀਕ।
ਇੱਕ ਮਿੰਟ, ਇੱਕ ਮਿੰਟ ਪਿੰਡੇ।
70 ਸਾਲ ਪਹਿਲਾਂ ਦੀ ਗੱਲ ਆ।
ਹੱਲ ਹੀ ਨਹੀਂ ਕੀਤਾ।
ਬਜ਼ੁਰਗਾਂ ਨੇ ਪੈਸੇ ਕਿੰਨੇ ਚੁੱਕੇ ਆ? ਇਹ ਥਾਂ ਦਾ ਜਿਹੜਾ ਥਾਂ ਦੇ ਦਿੱਤਾ, ਥਾਂ ਸਾਡਾ ਮਾਲਕੀ ਸੀ, ਦੇ ਦਿੱਤਾ ਨਹਿਰ ਨੂੰ, ਨਿਸ਼ਾਨਦੇਹੀ ਹੋ ਗਈ, ਤੂੰ ਆਪਣਾ ਬਣਾ। ਇਹਦੇ ਪੈਸੇ ਕਿੰਨੇ ਚੁੱਕੇ ਆ? ਜਿਵੇਂ ਉਹ ਜਿਹੜੀ ਪੱਟੀ ਵਾਲੀ ਰੋਹੀ ਆ, ਉਹਦੇ ਸੀ ਤੋਂ ਮੈਂ ਝੁੱਗੀਆਂ ਦੇ ਨਹੀਂ ਸੀ ਤੋਂ ਉਤਾੜ ਦੇ 200 ਰੁਪਿਆ ਪਰ ਏਕੜ 1966 ਦੇ ਵਿੱਚ ਪੈਸੇ ਚੁੱਕੇ ਆ। ਪਰ ਦੁਬਾਰਾ ਮੁੜ ਕੇ ਮਹਿਕਮੇ ਨੇ ਫਿਰ ਉਹਨਾਂ ਦੇ ਖਾਤੇ ਦੇ ਵਿੱਚ ਇੰਤਕਾਲ ਲੋਕਾਂ ਦੇ ਨਾਂ ਹੀ ਹੋ ਗਿਆ ਦੁਬਾਰਾ ਫੇਰ।
ਮਹਿਕਮੇ ਦੀ ਵੇਖੋ, ਇਹ ਨਿਸ਼ਾਨਦੇਹੀ ਕਰਾਈ ਦੀ ਹੈ ਪ੍ਰੋਪਰ, ਠੀਕ ਹੈ, ਤੇ ਬਕਾਇਦਾ ਇੰਤਕਾਲ ਹੋਈ ਹੈ ਮਹਿਕਮੇ ਦੇ ਨਾਲ ਸਭ ਕੁਝ ਚੜ੍ਹਿਆ।
ਇੰਤਕਾਲ ਤੋਂ ਪਹਿਲਾਂ ਪੈਸੇ ਦਿੱਤੇ ਹੋਣਗੇ ਨਾ?
ਦਿੱਤੇ ਆ ਤਾਂ ਹੀ।
ਬਸ ਉਹ ਸਾਨੂੰ ਦੱਸ ਦਿਓ, ਉਹ ਸਾਨੂੰ ਦਿਓ ਉਹਦੀ ਮਤਲਬ ਨਕਲ ਲਿਆਣ ਕੇ ਵੀ ਆਹ ਪੈਸੇ ਤੁਹਾਡੇ ਵੱਡੇ ਵਡੇਰਿਆਂ ਲਏ ਆ। ਐਵੇਂ ਥੋੜ੍ਹੀ ਆ।
ਯਾਰ, ਉਹਦਾ ਪ੍ਰਪੋਜ਼ਲ ਮੇਰੇ ਕੋਲ
ਡਿਪਾਰਟਮੈਂਟ ਕੋਲ ਉਹਦਾ
ਸਾਨੂੰ ਉਹਦਾ ਪ੍ਰਪੋਜ਼ਲ ਮਿਲੂਗਾ।
ਪੁਰਾਣੇ ਬਜ਼ੁਰਗ ਸੀ, ਉਹਨਾਂ ਨੂੰ ਪਤਾ ਵਾ।
ਮਹਿਕਮੇ ਨੇ ਪੈਸੇ ਦਿੱਤੇ।
ਪੈਸੇ ਮਾਲ ਮਹਿਕਮੇ ਨੇ
ਦਿੱਤੇ ਹੋਣਗੇ।
ਮਾਲ ਮਹਿਕਮੇ ਦੇ ਹੈ ਨਹੀਂ ਸਾਡੇ ਕੋਲ। 8-8 ਕਨਾਲ ਉਹਦੇ।